ਕੋਈ ਨ ਪਹੁੰਚਣ ਹਾਰਾ ਦੂਜਾ।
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 ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ। ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ। ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ। ਸਤਿਗੁਰ
ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ।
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 ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ।
ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ।
ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ।
ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ।
ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਨ ਹਾਰਾ।
ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਣ ਹਾਰਾ।
ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਕੰਠ ਲਗਾਏ
ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ।
ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਵੱਡੀ ਵਡਿਆਈ
ਅਚਰਜ ਸੋਭਾ, ਕਾਰਜ ਆਇਆ ਰਾਸੇ।
ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਨਾਨਕ ਕੋ ਗੁਰ
ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ।
ਨਾਨਕ ਕੋ ਗੁਰ ਪੂਰਾ ਭੇਟਿਓ, ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ।
ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ।
ਆਗੇ ਸੁਖ ਪਾਛੇ ਸੁਖ ਸਹਿਜ, ਆਗੇ ਸੁਖ ਪਾਛੇ ਸੁਖ ਸਹਿਜ।
ਆਗੇ ਸੁਖ ਪਾਛੇ ਸੁਖ ਸਹਿਜਾ, ਆਗੇ ਸੁਖ ਪਾਛੇ ਸੁਖ ਸਹਿਜਾ।
ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ। ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ। ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ
ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ।
ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ। ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ। ਸਾਰੇ ਪਿਆਰ ਨਾਲ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ।
ਆਓ ਵੱਡੇ ਭਾਗ ਜਾਗੇ ਗੁਰੂ ਕੀਆਂ ਸੰਗਤਾਂ ਦੇ, ਭਾਵਨਾ ਵਾਲੀਆਂ ਸੰਗਤਾਂ, ਪਿਆਰ ਵਾਲੀਆਂ ਸੰਗਤਾਂ, ਗੁਰਮੁਖ ਪਰਿਵਾਰ ਦਰ ਘਰ ਦੇ ਪ੍ਰੀਤਵਾਨ ਗੁਰਮੁਖ ਪਰਿਵਾਰ ਦੇ ਬਹੁਤ ਵੱਡੇ ਭਾਗ ਜਾਗੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ, ਪਿਆਰੇ ਸਤਿਗੁਰੂ ਜੋ ਨਿਰੰਕਾਰ ਪਿਤਾ ਜੀ, ਉਹ ਪਿਆਰੇ ਨਿਰੰਕਾਰ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਧਾਰਨ ਕੀਤਾ ਦੁਨੀਆ ਨੂੰ ਤਾਰਨ ਵਾਸਤੇ, ਇਸ ਜਗਤ ਨੂੰ ਤਾਰਨ ਵਾਸਤੇ ਨਿਰੰਕਾਰ ਨੇ ਗੁਰੂ ਰੂਪ ਧਾਰਨ ਕੀਤਾ। ਸਤਿਗੁਰੂ ਨਾਨਕ ਬਣ ਕੇ ਪ੍ਰਗਟੇ। ਸੱਚੇ ਪਾਤਸ਼ਾਹ ਐਸਾ ਸਰੂਪ ਲੈ ਕੇ ਆਏ ਦਰਗਾਹ ਵਿੱਚੋਂ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ, ਜਿਹਦੇ ਦਰਸ਼ਨ ਕੀਤਿਆਂ ਹੀ ਜੀਵ ਤਰ ਜਾਂਦਾ ਹੈ, ਜਿਹਦੇ ਦਰਸ਼ਨ ਕੀਤਿਆਂ ਹੀ ਮਨ ਟਿਕ ਜਾਂਦਾ ਹੈ, ਜਿਹਦਾ ਨਾਂ ਸੁਣਿਆ ਹੀ ਮੋਕਸ਼ ਪ੍ਰਾਪਤ ਹੋ ਜਾਂਦਾ ਹੈ, ਸ਼ਾਂਤੀ ਪ੍ਰਾਪਤ ਹੋ ਜਾਂਦੀ। ਐਸਾ ਸਤਿਗੁਰੂ ਇਸ ਸੰਸਾਰ ਵਿੱਚ ਪ੍ਰਗਟ ਹੋਇਆ, ਜਿਹੜਾ ਜਰੇ ਜਰੇ 'ਚ ਸਮਾਇਆ, ਜਿਹੜਾ ਸਭ ਦਾ ਪਾਲਣਹਾਰ ਹੈ, ਜਿਹਦੇ ਹੁਕਮ ਵਿੱਚ ਸਾਰੀ ਸ੍ਰਿਸ਼ਟੀ ਖੜੀ, ਜਿਹਦੇ ਹੁਕਮ ਵਿੱਚ ਸਭ ਕੁਝ ਹੈ। ਸੱਚੇ ਪਾਤਸ਼ਾਹ ਉਹ ਪਿਆਰਾ ਸਰੂਪ ਲੈ ਕੇ ਪ੍ਰਗਟ ਹੋਏ ਨਨਕਾਣਾ ਸਾਹਿਬ ਦੀ ਧਰਤੀ ਤੇ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਅਵਤਾਰ ਧਾਰਿਆ ਰਾਏ ਭੋਏ ਦੀ ਤਲਵੰਡੀ 1469 ਈਸਵੀ ਵਿੱਚ। ਪਿਆਰੇ ਸਤਿਗੁਰੂ ਜੀ ਦੇ ਪਿਤਾ ਸਤਿਕਾਰਯੋਗ ਪਿਤਾ ਮਹਿਤਾ ਕਾਲੂ ਜੀ, ਸਾਧ ਸੰਗਤ ਜਿਨ੍ਹਾਂ ਦੇ ਗ੍ਰਹਿ ਵਿਖੇ ਧੰਨ ਪਿਆਰੀ ਮਾਤਾ ਸਤਿਕਾਰਯੋਗ ਮਾਤਾ ਜੀ, ਧੰਨ ਮਾਤਾ ਤ੍ਰਿਪਤਾ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਉਹ ਰੱਬ ਪਿਆਰਾ ਪ੍ਰਗਟ ਹੋਇਆ। ਇਹ ਸਾਰੇ ਸੰਸਾਰ ਨੂੰ ਤਾਰ ਦਿੱਤਾ ਮੇਰੇ ਬਾਬਾ ਜੀ ਨੇ। ਮੇਰੇ ਬਾਬਾ ਜੀ ਨੇ ਸਾਰੇ ਸੰਸਾਰ ਨੂੰ ਤਾਰਿਆ। ਜਿੱਥੇ ਜਿੱਥੇ ਵੀ ਗਏ ਸਾਧ ਸੰਗਤ ਖੁਸ਼ੀਆਂ ਹੀ ਬਖਸ਼ਿਸ਼ ਕਰਦੇ ਗਏ, ਬਖਸ਼ਿਸ਼ ਹੀ ਕਰਦੇ ਗਏ, ਬਖਸ਼ਦੇ ਹੀ ਗਏ, ਬਖਸ਼ਦੇ ਹੀ ਗਏ। ਜਿੱਥੇ ਵੀ ਗਏ ਸਤਿਗੁਰੂ ਜੀ ਨੇ ਸਭ ਨੂੰ ਬਖਸ਼ਿਆ ਹੀ ਬਖਸ਼ਿਆ। ਚਾਹੇ ਉਹ ਕੌਡਾ ਰਾਖਸ਼ ਸੀ, ਚਾਹੇ ਸੱਜਣ ਠੱਗ ਸੀ, ਚਾਹੇ ਭੂਮੀਆਂ ਚੋਰ ਸੀ, ਚਾਹੇ ਸਾਧ ਸੰਗਤ ਉਹ ਕੋਈ ਵੀ ਸੀ, ਚਾਹੇ ਪੁੰਨੀ ਸੀ, ਚਾਹੇ ਭਾਈ ਲਾਲੋ ਵਰਗਾ ਸੀ ਜਿਹੜਾ ਕਿਰਤ ਕਰਦਾ ਸੀ ਤੇ ਸਾਧ ਸੰਗਤ ਉਹ ਪਿਆਰੇ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ ਸੀ। ਸਾਰਿਆਂ ਨੂੰ ਮੇਰੇ ਬਾਬਾ ਜੀ ਨੇ ਦਰਸ਼ਨ ਦੇ ਕੇ ਤਾਰਿਆ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਿਆ, ਤਿਨ ਜਮ ਨੇੜ ਨਾ ਆਇਆ। ਵੇਖੋ ਦੁਨੀਆ ਨੂੰ ਤਾਂ ਮੇਰੇ ਬਾਬਾ ਜੀ ਨੇ ਤਾਰਿਆ ਹੀ ਤਾਰਿਆ, ਤਾਰਿਆ ਹੀ ਤਾਰਿਆ। ਵੇਖੋ ਐਸੇ ਜੀਵਾਂ ਨੂੰ ਵੀ ਤਾਰਿਆ ਜਿਹੜੇ ਸਦਾ ਜ਼ਹਿਰ ਦੇ ਵਿੱਚ ਭਰੇ ਰਹਿੰਦੇ ਸੀ, ਜ਼ਹਿਰ ਦੇ ਵਿੱਚ, ਜਿਵੇਂ ਅੱਕ ਦੀਆਂ ਕੁੱਕੜੀਆਂ ਉਹ ਸਦਾ ਜ਼ਹਿਰ ਵਿੱਚ ਰਹਿੰਦੀਆਂ, ਜਿਹੜਾ ਕੌੜਾ ਰੀਠਾ ਉਹ ਸਾਰਾ ਜ਼ਹਿਰ ਨਾਲ ਭਰਿਆ ਰਹਿੰਦਾ, ਤੇ ਮੇਰੇ ਬਾਬੇ ਨਾਨਕ ਨੇ ਉਹਨਾਂ ਨੂੰ ਵੀ ਮਿੱਠਿਆ ਕਰਤਾ। ਵੇਖੋ ਹੈ ਨਾ ਫਿਰ ਰੱਬ ਕਿਉਂ ਨਾ ਗੁਰੂ ਨਾਨਕ ਨੂੰ ਰੱਬ ਆਖਾਂਗੇ? ਜਿਹੜਾ ਗੁਰੂ ਨਾਨਕ ਨੂੰ ਰੱਬ ਆਖੇਗਾ, ਸਾਧ ਸੰਗਤ ਗੁਰੂ ਨਾਨਕ ਨੂੰ ਰੱਬ ਆਖਣ ਨਾਲ ਹੀ ਤਰ ਜਾਓਗੇ ਤੁਸੀਂ। ਤੁਹਾਡੀ ਮੱਤ ਬਦਲ ਜੇਗੀ, ਤੁਹਾਡੀ ਸੁਰਤ ਬਦਲ ਜੇਗੀ, ਤੁਹਾਡੀ ਸੋਚ ਬਦਲ ਜੇਗੀ, ਤੁਹਾਡੇ ਖਿਆਲ ਬਦਲ ਜਾਣਗੇ, ਤੁਹਾਡੀ ਕਿਰਤ ਬਦਲ ਜੇਗੀ ਜਦੋਂ ਤੁਸੀਂ ਗੁਰੂ ਨਾਨਕ ਨੂੰ ਰੱਬ ਆਖਿਆ। ਪ੍ਰੈਕਟੀਕਲ ਕਰਕੇ ਦੇਖ ਲਿਓ ਸਾਧ ਸੰਗਤ, ਪਰ ਤੁਹਾਡੀ ਭਾਵਨਾ ਰੱਬ ਵਾਲੀ ਹੋਵੇ। ਮੇਰਾ ਬਾਬਾ ਨਾਨਕ ਉਹ ਰੱਬ ਹੈ ਜਿਹਨੇ ਸਭ ਜੀਆਂ ਨੂੰ ਪੈਦਾ ਕੀਤਾ, ਜਿਹੜਾ ਸਾਰਿਆਂ ਜੀਆਂ ਦਾ ਰਾਖਾ ਹੈ, ਸਭ ਦਾ ਪਾਲਣਹਾਰ ਹੈ, ਜਿਹਦੇ ਹੁਕਮ ਵਿੱਚ ਸੂਰਜ ਖੜਾ ਹੈ, ਸੂਰਜ ਵੀ ਉਹਦੀ ਪਰਿਕਰਮਾ ਕਰਦਾ ਹੈ, ਚੰਦਰਮਾ ਵੀ ਉਹਦੀ ਪਰਿਕਰਮਾ ਕਰਦਾ ਹੈ, ਸਾਰੀ ਸ੍ਰਿਸ਼ਟੀ ਉਹ ਨਿਰੰਕਾਰ ਦੀ ਪਰਿਕਰਮਾ ਕਰਦੀ ਆ, ਆ ਧਰਤੀ ਵੀ ਪਰਿਕਰਮਾ ਕਰਦੀ ਆ। ਆਪ ਸਾਇੰਸਦਾਨ ਕਹਿੰਦੇ ਨੇ ਧਰਤੀ ਤੁਰੀ ਫਿਰਦੀ, ਸੂਰਜ ਤੁਰਿਆ ਫਿਰਦਾ। ਨਹੀਂ, ਉਹਨਾਂ ਨੂੰ ਸਮਝ ਨਹੀਂ, ਇਹ ਤਾਂ ਨਿਰੰਕਾਰ ਦੀ ਪਰਿਕਰਮਾ ਕਰਦੇ ਨੇ, 24 ਘੰਟੇ ਨਿਰੰਕਾਰ ਦੀ ਪਰਿਕਰਮਾ ਕਰਦੇ, ਉਹਦੇ ਹੁਕਮ ਵਿੱਚ ਬੱਧੇ ਨੇ। ਇਹ ਸਾਰੀ ਸ੍ਰਿਸ਼ਟੀ ਉਹਦੇ ਹੁਕਮ ਵਿੱਚ ਹੈ। ਜੇ ਦਰਿਆ ਚੱਲਦੇ ਨੇ ਲੱਖ ਤੇ ਉਹ ਵੀ ਉਹਦੇ ਹੁਕਮ ਵਿੱਚ ਹੈ, ਜੇ ਪੌਣ ਚੱਲਦੀ ਹੈ ਵੀ ਉਹਦੇ ਹੁਕਮ 'ਚ। ਉਹ ਪਿਆਰੇ ਨਿਰੰਕਾਰ ਨੇ ਗੁਰੂ ਨਾਨਕ ਦਾ ਸਰੂਪ ਧਾਰਨ ਕੀਤਾ ਦੁਨੀਆ ਨੂੰ ਤਾਰਨ ਵਾਸਤੇ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਸਾਧ ਸੰਗਤ, ਜਿੰਨੇ ਵੀ ਦਰਸ਼ਨ ਕਰ ਲਏ, ਸਤਿਗੁਰੂ ਜੀ ਕਹਿੰਦੇ ਉਹਦੀਆਂ ਭੁੱਖਾਂ ਹੀ ਦੂਰ ਹੋ ਗਈਆਂ, ਉਹਦੀਆਂ ਭੁੱਖਾਂ ਦੂਰ ਹੀ ਹੋ ਗਈਆਂ। ਸਾਧ ਸੰਗਤ, ਆਓ ਉਹ ਪਿਆਰਾ ਸਤਿਗੁਰੂ ਨਾਨਕ ਇਸ ਧਰਤੀ ਤੇ ਪ੍ਰਗਟ ਹੋਇਆ। ਸੱਚੇ ਪਾਤਸ਼ਾਹ ਨੇ ਜਿਹੜਾ ਵੀ ਗਾਏਗਾ ਪਿਆਰ ਨਾਲ, ਸਾਰੇ ਵੈਰ ਵਿਰੋਧ ਮਿਟਾ ਕੇ। ਸਾਧ ਸੰਗਤ, ਜੇ ਕਿਸੇ ਪ੍ਰਤੀ ਵੈਰ ਆਉਂਦਾ, ਸੱਚ ਜਾਣਿਓ, ਜੇ ਅੰਦਰ ਕਿਤੇ ਵਿਰੋਧ ਹੈ ਕਿਸੇ ਦਾ, ਕਿਸੇ ਨੇ ਕਿਸੇ ਨੂੰ ਕੋਈ ਗੱਲ ਕਹੀ ਹੈ ਤੇ ਉਹ ਬੜੀ ਚੁੱਭਦੀ, ਜਦੋਂ ਸਾਹਮਣੇ ਆਉਂਦਾ ਤੇ ਅੰਦਰ ਗੁੱਸਾ ਜਿਹਾ ਆਉਂਦਾ ਹੈ। ਸਾਧ ਸੰਗਤ, ਇਹ ਗੁਰੂ ਨਾਨਕ ਮਿਟਾ ਦੇਗਾ ਇਸ ਗੁਰਪੁਰਬ ਤੇ। ਜੇ ਇਹ ਵੈਰ ਅੰਦਰ ਰਹਿ ਗਿਆ, ਸੱਚ ਜਾਣਿਓ ਤੁਸੀਂ ਸੱਚਖੰਡ ਨਹੀਂ ਪਹੁੰਚ ਸਕਦੇ, ਜਿੰਨੀ ਮਰਜ਼ੀ ਭਗਤੀ ਕਰ ਲਓ। ਕਿਸੇ ਪ੍ਰਤੀ ਵੈਰ ਰਹਿ ਗਿਆ, ਵਿਰੋਧ ਰਹਿ ਗਿਆ, ਕਿਸੇ ਦਾ ਸਾਧ ਸੰਗਤ ਕੋਈ ਲੈਣ ਦੇਣ ਸੁਰਤ ਵਿੱਚ ਰਹਿ ਗਿਆ ਤੇ ਤੁਹਾਨੂੰ ਉਹ ਦੇਣਾ ਪੈਣਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਮੇਰੇ ਪਿਆਰੇ ਗੁਰੂ ਨਾਨਕ ਤਾਂ ਮਿਟਾਉਣ ਹੀ ਕੁਝ ਆਏ। ਵੈਰ ਵਿਰੋਧ ਮਿਟੇ ਤੇ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਜਿਹੜੇ ਸਾਧ ਸੰਗਤ ਗੁਰੂ ਵਾਲੇ ਬਣ ਕੇ, ਗੁਰੂ ਦੇ ਸਿੱਖ ਨੇ, ਗੁਰੂ ਦੇ ਪਿਆਰ ਵਾਲੇ, ਉਹ ਜਦੋਂ ਕੀਰਤਨ ਹੈ, ਭਾਵ ਗੁਰੂ ਦੀ ਵਡਿਆਈ, ਗੁਰੂ ਦੀ ਸ਼ੋਭਾ, ਗੁਰੂ ਦਾ ਨਾਮ, ਉਹਦੀ ਯਾਦ, ਉਹਦਾ ਪਿਆਰ, ਉਹਦੀ ਭਾਵਨਾ, ਜਦੋਂ ਉਹਦੇ 'ਚ ਤੁਸੀਂ ਜੁੜੋਗੇ, ਤੁਸੀਂ ਗੁਰਮੁਖ ਬਣ ਜਾਓਗੇ। ਜੋ ਗੁਰੂ ਵਿੱਚ ਸੁਰਤ ਰੱਖੋਗੇ ਤੇ ਗੁਰਮੁਖ ਬਣ ਜਾਓਗੇ। ਜਦੋਂ ਗੁਰਮੁਖ ਬਣ ਕੇ ਤੁਸੀਂ ਉਹਦੀ ਵਡਿਆਈ ਸੁਣੋਗੇ, ਉਹਦਾ ਨਾਮ ਸੁਣੋਗੇ, ਸੱਚ ਜਾਣਿਓ ਗੁਰੂ ਸਾਹਿਬ ਦੀ ਮੋਹਰ ਲੱਗੀ, ਵੈਰ ਰਹੇਗਾ ਹੀ ਨਹੀਂ। ਨਾ ਵੈਰ ਰਹੂ, ਨਾ ਵਿਰੋਧ ਰਹੂ। ਵੈਰ ਵਿਰੋਧ ਮਿਟੇ ਤੇ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੰਤੇ। ਤੇ ਮੇਰੇ ਬਾਬਾ ਜੀ ਤਾਂ ਕਿਰਪਾ ਹੀ ਇਹੀ ਵਰਤਾਉਣ ਆਏ। ਸਾਧ ਸੰਗਤ ਸਾਰਿਆਂ ਨੂੰ ਤਾਰਨ ਵਾਸਤੇ ਆਏ। ਸੱਚੇ ਪਾਤਸ਼ਾਹ ਸਾਰਿਆਂ ਨੂੰ ਪਿਆਰ ਕਰਨਾ ਸਿਖਾਇਆ ਗਰੀਬ ਨਵਾਜ ਨੇ। ਆਓ ਸਾਰਿਆਂ ਦੇ ਵੱਡੇ ਭਾਗ ਨੇ, ਜਿੰਨੀਆਂ ਵੀ ਸੰਗਤਾਂ ਪਿਆਰ ਵਿੱਚ ਆਉਂਦੀਆਂ, ਪ੍ਰਭਾਤ ਫੇਰੀ ਵਿੱਚ ਜੁੜਦੀਆਂ, ਮੇਰਾ ਬਾਬਾ ਜ਼ਰੂਰ ਕਿਰਪਾ ਕਰੂਗਾ, ਉਹਨਾਂ ਨੂੰ ਤਾਰੂਗਾ, ਉਹਨਾਂ ਦੇ ਜੀਵਨ ਬਖਸ਼ਿਸ਼ ਕਰੂਗਾ। ਇਹ ਜੀਵਨ ਮਿਲ ਗਿਆ ਗੁਰਮੁਖਾਂ ਵਾਲਾ ਤੇ ਸਾਧ ਸੰਗਤ ਜਨਮ ਲਿਆ ਸਫਲ ਹੋ ਜੂ। ਇਹ ਜਿਹੜੀ ਲੰਬੀ ਯਾਤਰਾ ਆਪਾਂ ਕਰ ਰਹੇ ਹਾਂ ਨਾ, ਲੰਬੀ ਯਾਤਰਾ ਇਹ ਸਫਲ ਹੋ ਜੂਗੀ। ਸਫਲ ਸਫਲ ਭਈ ਸਫਲ ਯਾਤਰਾ। ਗੁਰੂ ਸਾਹਿਬ ਜੀ ਕਹਿੰਦੇ ਯਾਤਰਾ ਸਫਲ ਹੋ ਜਾਏਗੀ ਜਦੋਂ ਗੁਰੂ ਨਾਨਕ ਸਾਹਿਬ ਨੂੰ ਆਪਾਂ ਪਿਆਰ ਨਾਲ ਗਾਵਾਂਗੇ ਤੇ ਸਤਿਗੁਰੂ ਜੀ ਕਹਿੰਦੇ ਜ਼ਰੂਰ ਮੇਰੇ ਪਿਆਰੇ ਸਤਿਗੁਰੂ ਕਿਰਪਾ ਕਰਨਗੇ, ਉਸ ਜੀਵ ਤੇ ਉਹਨੂੰ ਤਾਰਨਗੇ। ਪਿੱਛੇ ਵੀ ਤਾਰਦੇ ਆਏ, ਹੁਣ ਵੀ ਤਾਰ ਰਹੇ ਨੇ, ਰਹਿੰਦੀ ਦੁਨੀਆ ਤੱਕ ਮੇਰੇ ਬਾਬਾ ਜੀ ਨੇ ਤਾਰਨਾ ਹੀ ਤਾਰਨਾ। ਚਾਹੇ ਉਹ ਕਿਸੇ ਸਾਧੂ ਦੇ ਰੂਪ ਚ ਆ ਕੇ ਤਾਰਨ, ਚਾਹੇ ਉਹ ਪ੍ਰਭਾਤ ਫੇਰੀ ਦੀਆਂ ਸੰਗਤਾਂ ਵਿੱਚ ਆ ਕੇ ਤਾਰਨ, ਚਾਹੇ ਉਹ ਸਾਧ ਸੰਗਤ ਪ੍ਰਤੱਖ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਤਾਰਨ, ਉਹ ਤਾਰ ਹੀ ਰਹੇ। ਸਾਰੇ ਸਰੂਪ ਉਹਦੇ ਹੀ ਹੈ, ਉਹ ਆਪ ਹੀ ਵਰਤਦਾ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਸਿੱਖ ਤਾਂ ਸਦਾ ਬਲਿਹਾਰ ਹੀ ਜਾਂਦਾ ਉਹਦੇ ਤੋਂ, ਉਸ ਪਿਆਰੇ ਤੋਂ ਸਦਾ ਕੁਰਬਾਨ ਹੀ ਜਾਂਦਾ ਹੈ ਕਿ ਮੇਰਾ ਗੁਰੂ ਐਸਾ, ਮੇਰਾ ਐਸਾ ਪਿਆਰਾ ਗੁਰੂ, ਤੇ ਮੈਂ ਕਿਉਂ ਨਾ ਉਹਦਾ ਬਣ ਜਾਵਾਂ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਉਹਦੇ ਪਿਆਰੇ ਦੇ ਅਚਰਜ ਖੇਲ ਨੇ। ਸਾਧ ਸੰਗਤ, ਸਿੱਖ ਤਾਂ ਉਹਦੇ ਅਚਰਜ ਖੇਲ ਵੇਖ ਕੇ ਹੀ ਉਹਦਾ ਬਣ ਜਾਂਦਾ ਹੈ, ਉਹਦਾ ਹੋ ਜਾਂਦਾ ਹੈ। ਆਓ ਸਾਧ ਸੰਗਤ, ਪਿਆਰੇ ਸਤਿਗੁਰੂ ਨਾਨਕ ਜੀ ਪ੍ਰਗਟ ਹੋਏ ਨੇ ਤੇ ਸਾਧ ਸੰਗਤ ਆਪਾਂ ਵੀ ਪ੍ਰਗਟ ਹੋਈਏ। ਪ੍ਰਗਟ ਤੋਂ ਭਾਵ ਆਪਾਂ ਵੀ ਛੱਡ ਦਈਏ ਮਾੜੀਆਂ ਆਦਤਾਂ, ਭੈੜੇ ਵਿਚਾਰ, ਇਹ ਛੱਡ ਦਈਏ। ਸਾਧ ਸੰਗਤ, ਜਿਹੜੇ ਨਾਲ ਰਹਿੰਦੇ ਨੇ 24 ਘੰਟੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤੁਹਾਨੂੰ ਵਿਚਾਰ ਦੇ ਦੇ ਕੇ ਉਲਝਾਈ ਰੱਖਦੇ ਨੇ, ਉਲਝਾਈ ਰੱਖਦੇ ਨੇ। ਕਿਉਂ? ਇਹ ਕਹਿੰਦੇ ਕਿਤੇ ਬਾਬੇ ਨਾਨਕ ਦਾ ਬਣ ਨਾ ਜਾਵੇ, ਕਿਤੇ ਸਾਡੇ ਹੱਥੋਂ ਨਿਕਲ ਨਾ ਜਾਵੇ। ਇਹਨਾਂ ਨੇ ਇਹੋ ਜਿਹੇ ਵਿਚਾਰ ਦੇਣੇ ਨੇ ਸਾਧ ਸੰਗਤ। ਪਰ ਜਿਹੜਾ ਸਿੱਖ ਹੁੰਦਾ ਹੈ, ਉਹ ਸਮਝ ਜਾਂਦਾ ਵੀ ਮੇਰੇ ਅੰਦਰ ਵਿਚਾਰ ਮਾੜੀ ਆ ਕਿਉਂ ਰਹੀ ਹੈ। ਸੱਚ ਜਾਣਿਓ, ਜਦੋਂ ਤੁਸੀਂ ਗੁਰੂ ਨਾਲ ਪਿਆਰ ਕਰੋਗੇ ਨਾ, ਗੁਰੂ ਨੇ ਤੁਹਾਨੂੰ ਅੰਦਰੋਂ ਅਨੁਭਵ ਕਰਾ ਦੇਣਾ ਹੈ, ਇਹ ਤੇਰੀ ਵਿਚਾਰ ਨਹੀਂ ਹੈ, ਇਹ ਗੁਰਮਤਿ ਦੀ ਵਿਚਾਰ ਨਹੀਂ ਹੈ, ਇਹ ਤੇਰੇ ਅੰਦਰ ਜਿਹੜੇ ਦੂਤ ਨੇ ਨਾ, ਤੈਨੂੰ ਵਿਚਾਰਾਂ ਦੇ ਕੇ ਤੈਨੂੰ ਉਲਝਾ ਰਹੇ ਨੇ, ਤੇ ਵੇਖ ਤੂੰ ਬਚ, ਸਾਵਧਾਨ ਹੋ। ਸਿੱਖ ਨੂੰ ਗੁਰੂ ਸਾਵਧਾਨ ਕਰ ਦਿੰਦਾ ਹੈ। ਸਾਧ ਸੰਗਤ, ਤੇ ਫਿਰ ਪਿਆਰਾ ਸਿੱਖ ਇਹਨਾਂ ਪੰਜਾਂ ਤੋਂ ਬਚ ਜਾਂਦਾ ਤੇ ਸਾਧ ਸੰਗਤ ਗੁਰੂ ਦਾ ਪਿਆਰ ਪਾ ਜਾਂਦਾ ਤੇ ਉਹਦਾ ਜੀਵਨ ਸਫਲ ਹੋ ਜਾਂਦਾ। ਆਓ ਸਾਰਿਆਂ ਦੇ ਵੱਡੇ ਭਾਗ, ਜੀ ਆਇਆਂ ਨੂੰ, ਜੀ ਆਇਆਂ ਨੂੰ। ਸੱਚੇ ਪਾਤਸ਼ਾਹ ਕਿਰਪਾ ਕਰਨ, ਪਰਿਵਾਰ ਦੀਆਂ ਚੜ੍ਹਦੀਆਂ ਕਲਾ ਕਰਨ, ਸਾਰੇ ਪਰਿਵਾਰ ਵਿੱਚ ਸਤਿਗੁਰੂ ਜੀ ਗੁਰਸਿੱਖੀ ਦੀਆਂ ਦਾਤਾਂ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਖੁਸ਼ੀਆਂ। ਸਤਿਗੁਰ ਦਇਆ ਕਰਨ, ਸਾਰਿਆਂ ਦੇ ਹਿਰਦਿਆਂ 'ਚ ਆਪਣਾ ਪ੍ਰੇਮ ਜਗਾ ਦੇਣ। ਸਤਿਗੁਰ ਦਇਆ ਕਰਨ। ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਆਓ ਭਾਈ ਸਾਹਿਬ ਪਾਸੋਂ ਕੀਰਤਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਗੁਰੂ ਨਾਨਕ,